ਦਲੀਪ ਸਿੰਘ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਲੁਹਾਰ ਖੀਵਾ।
ਕਿੰਨੇ ਸਾਲਾਂ ਤੋਂ ਇੱਥੇ ਰਹਿ ਰਹੇ ਹੋ?
ਇੱਥੇ ਰਹੇ 40-50 ਸਾਲਾਂ ਤੋਂ ਰਹਿ ਰਹੇ ਹਾਂ।
ਹੁਣ ਘਰ ਖਾਲੀ ਹੋ ਰਹੇ ਨੇ, ਕੀ ਕਾਰਨ ਹੈ?
ਕਾਰਨ ਹੈ ਜਿਹੜਾ ਰਾਤ ਸਰਜੀਕਲ ਸਟ੍ਰਾਈਕ ਕੀਤੀ ਸੀ ਭਾਰਤ ਨੇ ਪਾਕਿਸਤਾਨ ਤੇ, ਇਸ ਕਰਕੇ ਦੁਨੀਆ ਮੰਨ ਲੈ ਥੋੜੀ ਜਿਹੀ ਖੌਫ ਵਿੱਚ ਹੈ, ਕਿਉਂ ਸਾਡਾ ਆਹ ਚਾਰ ਪਿੰਡ ਹੈਗੇ ਨੇ, ਇਹ ਵਲਗੇ ਚ ਆਉਂਦੇ ਨੇ। ਮੰਨ ਲੈ ਇੱਧਰੋਂ ਵੀ ਬਾਰਡਰ ਹੈ, ਇੱਧਰੋਂ ਵੀ ਬਾਰਡਰ, ਥੋੜਾ 1 ਕਿਲੋਮੀਟਰ ਹੈ ਜਿੱਥੋਂ ਆਪਾਂ ਲੰਘੀ ਗਏ ਪਿੱਛੇ ਤੋਂ ਦੇਖੇ ਹੋਣੇ ਡਰੇਨ ਕੋਲ। ਇਸ ਕਰਕੇ ਦੁਨੀਆ ਵੀ ਪਿੱਛੇ ਆਦਾ ਥੋੜਾ ਜਿਹਾ ਵਲਗੇ ਤੋਂ, ਮੰਨ ਲੈ ਵੀ ਬਾਰਡਰ ਹੈ, ਇੱਧਰ ਵੀ ਬਾਰਡਰ ਹੈ।
ਕੀ ਲੱਗਦਾ ਵੀ ਜੰਗ ਦਾ ਮਾਹੌਲ ਬਣੇਗਾ?
ਜੰਗ ਦਾ ਮਾਹੌਲ ਤਾਂ ਨਹੀਂ ਬਣਦਾ, ਇੰਨਾ ਕੋਈ ਨੌਬਤ ਨਹੀਂ ਆਉਂਦੀ, ਫਿਰ ਵੀ ਥੋੜਾ ਪਿੱਛੇ ਆਦੇ ਬੱਚਿਆਂ ਨੂੰ ਜਾਣਾ ਚਾਹੀਦਾ ਥੋੜਾ।
71 'ਚ ਵੀ ਜੰਗ ਲੱਗੀ ਸੀ, ਉਦੋਂ ਹਾਲਾਤ ਕਿਵੇਂ ਸੀ?
ਉਦੋਂ ਵੀ ਹਾਲਾਤ, ਉਦੋਂ ਤਾਂ ਮਾੜੇ ਹੈਗੇ ਸੀ, ਉਦੋਂ ਤਾਂ ਮੰਨ ਲੈ ਛੋਟੇ ਗੋਲੀਆਂ ਨਾਲ ਹੁੰਦੀ ਸੀ ਲੜਾਈ, ਹੁਣ ਉਹ ਚੀਜ਼ ਨਹੀਂ ਹੈਗੀ, ਹੁਣ ਤਾਂ ਜਹਾਜ਼ਾਂ ਨਾਲ ਹੀ ਹੋ ਰਹੀ ਹੈ।
ਸਰਕਾਰ ਸੰਭਾਲ ਰਹੀ ਹੈ ਹੁਣ ਤੁਹਾਨੂੰ?
ਹਾਂਜੀ, ਹਾਂਜੀ, ਸਰਕਾਰ ਤਾਂ ਹਾਲੀ ਕੁਛ ਨਹੀਂ ਸਰਕਾਰ ਨੇ ਕਿਹਾ ਵੀ ਤੁਸੀਂ ਉੱਠੋ ਜਾਂ ਫੌਜ ਨੇ ਕੁਛ ਨਹੀਂ ਹਾਲੀ ਕਿਸੇ ਕੋਲ ਵੀ ਕੋਈ ਗੱਲ ਉਹਨਾਂ ਨੇ।
ਪਿਛਾਂ ਹੀ ਠੀਕ ਹੈ ਦਾਤ ਤੋਂ ਹੀ।
ਸਮਾਨ ਕਿਉਂ ਇਕੱਠਾ ਕਰ ਰਹੇ ਹੋ?
ਵੀ ਜਵਾਕ ਬੱਚੇ ਨਿੱਕੇ ਨਿੱਕੇ ਨੇ ਤੇ ਵੀ ਪਿਛਾਂ ਖਪ ਕਰ ਲਈਏ ਵੀ।
ਮਾਹੌਲ ਖਰਾਬ ਹੈ ਤਾਂ ਕਰ ਰਹੇ ਹੋ?
ਹਾਂ, ਮਾਹੌਲ ਖਰਾਬ ਹੈ।
ਇਸ ਤੋਂ ਪਹਿਲਾਂ 71 'ਚ ਵੀ ਜੰਗ ਲੱਗੀ ਸੀ?
ਹਾਂ।
ਉਦੋਂ ਹੈਗੇ ਸੀ ਤੁਸੀਂ?
ਹੈਗੇ ਸੀ।
ਉਦੋਂ ਹਾਲਾਤ ਕਿਵੇਂ ਸੀ?
ਉਦੋਂ ਵੀ ਹਾਲਾਤ ਬੜੀ ਮਾੜੀ ਹੀ ਹੁੰਦੀਆਂ ਨੇ, ਪਰ ਹੁਣ ਤਾਂ ਹੁਣ ਕੀ ਪਤਾ ਕਿਵੇਂ ਜਾਈਏ ਮੌਕਾ।
ਕੋਈ ਅਨਾਉਂਸਮੈਂਟ ਹੋਈ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਵੀ ਕਿ ਆਪੇ ਹੀ ਇਹਤਿਆਤ ਵਰਤ ਰਹੇ ਹੋ?
ਆਪੇ ਹੀ ਡਰਦੇ ਵੇ ਆ ਖਬਰਾਂ ਸੁਣ ਸੁਣ ਕੇ।
71 ਵਿੱਚ ਜਦੋਂ ਜੰਗ ਹੋਈ, ਉਦੋਂ ਸੰਭਾਲਾ ਹੈਗਾ ਸੀ?
ਹਾਂ, ਹੈਗਾ ਸੀ ਮੈਨੂੰ।
ਕੀ ਹਾਲਾਤ ਸੀ ਉਦੋਂ?
ਉਦੋਂ ਵੀ ਐਵੇਂ ਹੀ ਬਸ ਬੰਬ ਗੋਲੀ ਸੱਟਿਆ ਨੇ, ਜਾ ਚੱਲਿਆ ਹੈ।
ਪਿੰਡ ਖਾਲੀ ਹੋਏ ਸੀ ਉਦੋਂ?
ਪਿੰਡ ਖਾਲੀ ਹੋ ਗਿਆ ਸੀ, ਆ ਵਲਗੇ ਪੈ ਗਏ ਸੀ।
ਵਲਗੇ ਪੈ ਗਏ ਸੀ।
ਹਾਂ।
ਕਿੰਨੇ ਦਿਨ ਪਿੰਡੋਂ ਬਾਹਰ ਰਹੇ ਸੀ ਤੁਸੀਂ?
ਅਸੀਂ ਤਾਂ 2-3 ਸਾਲ ਪਿਛਾਂ ਰਹੇ।
2-3 ਸਾਲ।
ਸਾਲ ਪਿਛਾਂ ਰਹੇ।
ਤੇ ਜਦੋਂ ਦੁਬਾਰਾ ਪਿੰਡ ਆਏ ਤਾਂ ਜਗ੍ਹਾ ਮਿਲ ਗਈ ਸੀ?
ਮੁੜ ਉਹੀ ਆ ਤੇ ਘਰ ਸੰਭਾਲੇ ਜਿਹੜੇ ਛੱਡ ਗਏ।
ਘਰ ਖਾਲੀ ਰਹੇ?
ਹਾਂ।
ਅਸੀਂ ਤਾਂ ਘੇਰੇ ਦੇ ਵਿੱਚ ਬੈਠੇ ਬਾਰਡਰ ਦੇ, ਚਾਰ ਚੁਫੇਰੋਂ ਤਿੰਨ ਪਾਸੋਂ ਬਾਰਡਰ ਹੈਗਾ ਹੈ। ਅਸੀਂ ਐਨ ਵੀ ਸੁਰੱਖਿਆ ਥਾਵਾਂ ਦੇ ਅੰਦਰ ਹੀ, ਕੀ ਪਤਾ ਪਾਕਿਸਤਾਨ ਕਿਤੇ ਨੇੜੋਂ ਅਟੈਕ ਨਾ ਕਰ ਦੇ।
ਕਹਿੰਦੇ 71 ਚ ਵੀ ਇਹ ਹਾਲਾਤ ਬਣੇ ਸੀ?
ਹਾਂਜੀ, 71 ਵਿੱਚ ਵੀ ਸਾਡੇ ਬਜ਼ੁਰਗ, ਸਾਡਾ ਤਾਂ ਉਦੋਂ ਜਨਮ ਹੈਗਾ ਸੀ, ਬਜ਼ੁਰਗ ਸਾਡੇ ਆਂਹਦੇ ਵੀ ਸਮਾਨ ਵਿੱਚ ਛੱਡ ਦਿੱਤੇ, ਉਹ ਇੱਥੇ ਪਾਕਿਸਤਾਨ ਵਾਲੇ ਆ ਗਏ ਸੀ ਸਾਡੇ ਪਿੰਡਾਂ 'ਚ, ਕੋਈ ਦਰਖਤ ਨਹੀਂ ਛੱਡ ਗਏ, ਕੋਈ ਮਕਾਨ ਨਹੀਂ ਛੱਡ ਗਏ, ਸਾਰਾ ਮਤਲਬ ਜੋ ਸਮਾਨ ਰਹਿ ਗਿਆ, ਸੂਈ ਤੱਕ ਵੀ ਨਾ, ਉਹ ਸਾਰੇ ਠਾ ਕੇ ਲੈ ਗਏ ਸੀ। ਜਦ ਸਮਾਨ ਤੁਹਾਨੂੰ ਜੇ ਵੇਖ ਕੇ ਘਰ ਤਾਂ ਮੁੱਕਦਾ ਹੀ ਨਹੀਂ। ਅੱਜ ਤਾਂ ਮੇਨ ਮੇਨ ਜਿਹੜਾ ਰਸਦ ਪਾਣੀ ਜਾਂ ਕੋਈ ਮਾੜੇ ਮੋਟੇ ਦਾਣੇ, ਕੋਈ ਬਿਸਤਰਾ ਇਹ ਲੈ ਜਾਣੇ, ਬਾਕੀ ਪਈਏ ਹੀ ਹੁਣ ਇੱਥੇ, ਸਾਰਾ ਸਮਾਨ ਤਾਂ ਨਹੀਂ ਲਿਜਾ ਸਕਦੇ।
ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰਕਾਰ ਹੁਣ ਸੁਰੱਖਿਆ ਸਾਨੂੰ ਥਾਂ ਤੇ ਪਿੱਛੇ ਸਾਨੂੰ ਜਗ੍ਹਾ ਦੇਵਣ ਜਾਂ ਕੋਈ ਮੁਹੱਈਆ ਕਰਵਾਵਣ ਜਾਂ ਕੈਂਪ ਉੱਤੇ ਲਾ ਕੇ ਦੇਵਣ ਜਾਂ ਸਕੂਲਾਂ 'ਚ ਸਾਨੂੰ ਦੇਵਣ, ਕਿਉਂ ਅਸੀਂ ਕਿੱਥੇ ਜਾ ਕੇ ਨੰਗੀ ਥਾਂ ਤੋਂ, ਬਾਰਿਸ਼ ਦਾ ਵੀ ਟਾਈਮ ਹੈਗਾ ਹੈ, ਅਸੀਂ ਕਿੱਥੇ ਪਵਾਂਗੇ?